वेलकम टू खन्ना न्यूज़ लाइव पंजाब एक खेती प्रधान सूबा है पंजाब दे किसान काफी लंबे समय तो रवायती फसलਾਂ ਕਣਕ ਤੇ ਝੋਨੇ ਦੀ ਕਾਸ਼ਤ ਕਰ ਰਹੇ ਸਨ ਪਰ ਜਿਵੇਂ ਜਿਵੇਂ ਸਮਾਂ ਬਦਲ ਰਿਹਾ ਹੈ ਪੰਜਾਬ ਦੇ ਕਿਸਾਨ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਫਸਲਾਂ ਦੀ ਕਾਸ਼ਤ ਕਰਨ ਲੱਗ ਪਏ ਉਹ ਚਾਹੇ ਆਰਗੈਨਿਕ ਫਾਰਮਿੰਗ ਹੋਵੇ ਜਾਂ ਫਿਰ ਫਰੂਟ ਫਾਰਮਿੰਗ ਹੋਵੇ ਕਿਉਂਕਿ ਰਵਾਇਤੀ ਫਸਲਾਂ ਦੇ ਵਿੱਚ ਹੋਣ ਵਾਲੇ ਨੁਕਸਾਨ ਬਹੁਤ ਹੀ ਜ਼ਿਆਦਾ ਹੋ ਜਾਂਦੇ ਹਨ ਉਹ ਚਾਹੇ ਹੜ੍ਹ ਦੇ ਮਾਰ ਹੋਵੇ ਜਾਂ ਫਿਰ ਮੌਸਮ ਦੀ ਮਾਰ ਕਾਰਨ ਕਿਸਾਨ ਨੂੰ ਹਮੇਸ਼ਾ ਹੀ ਨਿਰਾਸ਼ਾ ਚੱਲਣੀ ਪੈਂਦੀ ਹੈ ਇਸੇ ਤਰ੍ਹਾਂ ਕਈ ਕਿਸਾਨ ਹੁਣ ਆਲੂ ਦੀ ਕਾਸ਼ਤ ਕਰਦੇ ਹਨ ਇਸ ਵਾਰ ਸਮਰਾਲਾ ਹਲਕੇ ਦੇ ਮੱਛਵਾਲਾ ਇਲਾਕੇ ਵਿੱਚ ਤਕਰੀਬਨ 7000 ਏਕੜ ਵਿੱਚ ਕਿਸਾਨਾਂ ਨੇ ਆਲੂ ਦੀ ਕਾਸ਼ਤ ਕੀਤੀ ਜਿਸ ਵਿੱਚ ਲਗਭਗ 3000 ਏਕੜ ਵਿੱਚ ਫੰਗਸ ਦੀ ਬਿਮਾਰੀ ਕਾਰਨ ਸਾਰੇ ਹੀ ਆਲੂ ਖਰਾਬ ਹੋ ਗਏ ਹਨ ਇੱਕ ਕਿਸਾਨ ਜੋ ਕਿ ਪਿੰਡ ਨੂਰਪੁਰ ਦਾ ਰਹਿਣ ਵਾਲਾ ਸੀ ਉਸਨੇ ਲਗਭਗ 70 ਏਕੜ ਵਿੱਚ ਆਲੂ ਦੀ ਕਾਸ਼ਤ ਕੀਤੀ ਹੋਈ ਸੀ ਇਸ ਕਿਸਾਨ ਦੀ ਸਾਰੀ ਫਸਲ ਫੰਗਸ ਕਾਰਨ ਖਰਾਬ ਹੋ ਚੁੱਕੀ ਹੈ ਇਲਾਕੇ ਦੇ ਕਿਸਾਨਾਂ ਨੇ ਸਰਕਾਰ ਕੋਲ ਮੰਗ ਕੀਤੀ ਹੈ ਕਿ ਆਲੂ ਦੀ ਫਸਲ ਖਰਾਬ ਹੋਣ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਸਾਨੂੰ ਇਸ ਦਾ ਮੁਆਵਜ਼ਾ ਦਿੱਤਾ ਜਾਵੇ ਕੀ ਨਾਮ ਜੀ ਔਰ ਉਮ ਕੁਮਾਰ ਇਹ ਨੂਰਪੁਰ ਤੋਂ ਅਸੀਂ ਨੂਰਪੁਰ ਦੇ ਖੇਤਾਂ 'ਚ ਖੜੇ ਆ ਇੱਥੇ ਆਲੂ ਦਾ ਬੜਾ ਭਾਰੀ ਨੁਕਸਾਨ ਹੋਇਆ ਵਾ ਆ ਮੇਰੇ ਨਾਲ ਮੇਰੇ ਵੀਰ ਜਿਹੜੇ ਖੇਤ ਨੇ ਨਾਲ ਲੀਜ਼ ਤੇ ਲਿੱਤੇ ਹੋਏ ਨੇ ਉਹ ਵੀ ਮੇਰੇ ਨਾਲ ਮੌਜੂਦ ਨੇ ਇਹਨਾਂ ਨੇ ਮੇਰੇ ਖਾਲ ਵੀ 60000 ਰੁਪਏ ਪ੍ਰਤੀ ਏਕੜ ਇਹ ਜ਼ਮੀਨ ਠੇਕੇ ਤੇ ਲਈ ਆ ਔਰ ਬੜੀ ਮਿਹਨਤ ਨਾਲ ਇਹ 3 ਕਰੋੜ ਪੈਦਾ ਕਰਦੇ ਨੇ ਔਰ ਹਰ ਕਰੋੜ ਦਾ 20000 ਰੁਪਏ ਦਾ ਠੇਕਾ ਲੀਜ਼ ਤੇ ਚੱਲੀ ਜਾਂਦੀ ਆ ਜੋ ਕਿ ਐਡਵਾਂਸ ਇਹਨਾਂ ਨੇ ਦਿੱਤਾ ਹੋਇਆ ਵਾ ਤੇ ਇਸ ਵਾਰ ਆਲੂ ਤੇ ਇੱਕ ਐਸੀ ਭਾਰੀ ਮਾਰ ਪਈ ਆ ਆਲੂ ਦੇ ਸਾਈਜ਼ ਨੇ ਜਿਹੜੇ ਪੈਦਾ ਹੋਏ ਨੇ ਇਹ ਜਿਹੜੀ ਫੰਗਸ ਦੀ ਬਿਮਾਰੀ ਆ ਇਹ ਅੱਗੇ ਵੀ ਆਂਦੀ ਆ ਕਿਤੇ ਦੋ ਤਿੰਨ ਸਾਲ ਪਹਿਲਾਂ ਵੀ ਆਈ ਸੀ ਪਰ ਕੰਟਰੋਲ ਹੋ ਗਈ ਸੀ ਪਰ ਇਸ ਵਾਰ ਇਹ ਐਸੀ ਬਿਮਾਰੀ ਆਈ ਆ ਬੀ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਸਪਰੇ ਹਰ ਚਾਰ ਪੰਜ ਦਿਨਾਂ ਵਿੱਚ ਸਪਰੇ ਕਰਦੇ ਆਂ ਔਰ ਸਪਰੇ ਵੀ ਬੜੀ ਕਾਸਤਲੀ ਜਿਹੜੀ ਕਿ ਜੁਨੀਅਰ ਸਾਇੰਸ ਰਿਕਮੈਂਡ ਹੋਈ ਹੋਈ ਆ ਤਕਰੀਬਨ 2000 2200 ਰੁਪਏ ਇੱਕ ਸਪਰੇ ਦੇ ਖਰਚ ਆਉਂਦਾ ਵਾ ਪਰ ਇੰਨੀਆਂ ਸਪਰੇਆਂ ਹੋਣ ਦੇ ਬਾਵਜੂਦ ਵੀ ਇਹ ਬਿਮਾਰੀ ਜਿਹੜੀ ਆ ਕੰਟਰੋਲ ਨਹੀਂ ਹੋ ਰਹੀ ਤੇ ਆਲੂ ਦੀ ਗਰੋਥ ਜਿਹੜੀ ਆ ਖਤਮ ਹੋ ਗਈ ਆ ਇਹ ਆਲੂ ਹੁਣ ਲੇਬਰ ਵੀ ਪੱਟਣ ਨੂੰ ਤਿਆਰ ਨਹੀਂ ਹੈ ਆਲੂ ਦਾ ਸਾਈਜ਼ ਐਸਾ ਵਾ ਨਾ ਕੋਈ ਕੰਪਨੀ ਲੈਣ ਨੂੰ ਤਿਆਰ ਆ ਨਾ ਮਾਰਕੀਟ ਵਿੱਚ ਨੂੰ ਤਿਆਰ ਆ ਉਹ ਜਿਹੜੀ ਕੋਈ ਬਚੀ ਆ ਫਸਲ ਅੱਛੀ ਫਸਲ ਹੈ ਵਾ ਉਹ ਵੀ ਮਾਰਕੀਟ ਦੇ ਵਿੱਚ ਰੇਟ ਉਹਦਾ ਇੰਨਾ ਕ੍ਰੈਸ਼ ਹੋ ਗਿਆ ਜਿਹਦਾ ਹਿਸਾਬ ਕੋਈ ਨਹੀਂ ਇੰਨਾ ਡਾਊਨ ਫਾਲ ਆ ਗਿਆ ਵਾ ਵੀ ਉਹਦੇ ਵਾਸਤੇ ਵੀ ਵਪਾਰੀ ਜਿਹੜਾ ਵਾ ਕੋਈ ਵਧੀਆ ਪੈਸੇ ਨਹੀਂ ਖਰਚ ਰਿਆ ਜਿਹੜੇ ਪਿਛਲੇ ਸਾਲ ਇਹਨਾਂ ਦਿਨਾਂ 'ਚ ਪੈਪਸੀ ਹਲਦੀ ਰਾਮ ਐ ਕੰਪਨੀਆਂ ਜਿਹਨੀਆਂ ਲੈਂਦੀਆਂ ਸੀ ਐਲ ਆਰ ਵੈਰੈਟੀ ਉਹ ਰੇਟ ਅੱਜ ਕੱਲ ਜਿਹੜੇ ਸੀਗੇ ਲਾਸਟ ਈਅਰ ਉਹ ਤਕਰੀਬਨ 20-25 ਰੁਪਏ ਕਿਲੋ ਸੀਗੇ ਜਿਹੜੇ ਕਿ ਅੱਜ ਕੰਪਨੀਆਂ ਉਹ 8-9 ਰੁਪਏ 70 ਰੁਪਏ ਵੀ ਡਿਮਾਂਡ ਕਰ ਰਹੀਆਂ ਨੇ ਮਤਲਬ ਫਾਰਮਰ ਦੀ ਜਿਹੜੀ ਕੋਸਟ ਵੀ ਪੂਰੀ ਨਹੀਂ ਹੋ ਰਹੀ ਆ ਆਲੂ ਪੈਦਾ ਕਰਨ ਵਾਸਤੇ ਫਾਰਮਰ ਦਾ ਤਕਰੀ ਤੇ ਮੇਰੇ ਖਿਆਲ ਵੀ ਇਹਦੀ ਬਟਕ ਤਾਂ ਜਿਹੜੀ 10000 ਰੁਪਏ ਨਹੀਂ ਆਣੀ ਹੈਗੀ ਜੇ ਇਹਨੂੰ ਪਟਾਂਗੇ ਤਾਂ ਇਹਦੇ ਨਾਲ ਤਾਂ ਬਹਾਈ ਕਰਨੀ ਚੰਗੀ ਆ ਉਹ ਸੋਖੀ ਆ ਪਰ ਅਗਲੀ ਫਸਲ ਬੀਜਣ ਵਾਸਤੇ ਫਾਰਮਰ ਕੋਲ ਕੁਝ ਹੈ ਨਹੀਂ ਬਚਿਆ ਨਹੀਂ ਹੈ ਕਿਉਂਕਿ ਇਹਦੇ ਆਲੂ ਦੇ ਪੈਸੇ ਵਟ ਕੇ ਅਗਲੀ ਫਸਲ ਬੀਜੀ ਜਾਂਦੀ ਆ ਤੇ ਹੁਣ ਪੈਸੇ ਤਾਂ ਵਟ ਨਹੀਂ ਹੋਣੇ ਇਹਦੇ ਤੇ ਫਸਲ ਬਾਗੇ ਅਗਲੀ ਫਸਲ ਕਿਵੇਂ ਬੀਜੀ ਜਾਊਗੀ ਫਾਰਮਰ ਦੀ ਜਿਹੜੀ ਆ ਸਥਿਤੀ ਜਿਹੜੀ ਆ ਬੜੀ ਮਾੜੀ ਹੋ ਰਹੀ ਆ ਦਿਨ-ਪਰ-ਦਿਨ ਬੜੀ ਖਸਤਾ ਹੋ ਰਹੀ ਹੈ ਤੁਸੀਂ ਇਹ ਜਿਹੜੀਆਂ ਕੰਪਨੀਆਂ ਆਲੂ ਤੋਂ ਖਰੀਦਦੀਆਂ ਸੀਗੀਆਂ ਉਹਨਾਂ ਕੰਪਨੀਆਂ ਨਾਲ ਕੋਈ ਗੱਲ ਕੀਤੀ ਹੈ ਵੀ ਆਹ ਪ੍ਰੋਬਲਮ ਆਨ ਕਰਕੇ ਸਾਨੂੰ ਰੱਖ ਗੱਲ ਇਹ ਵੀ ਕੰਪਨੀਆਂ ਜਿਹੜੀਆਂ ਕੰਪ ਲੈਂਦੀਆਂ ਸੀ ਆਲੂ ਉਹਨਾਂ ਦੇ ਸਾਈਜ਼ ਹੁੰਦੇ ਆ ਉਹ ਜਿਨ੍ਹਾਂ ਨੂੰ ਚਿਪਸ ਬਣਾਣਾ ਹੁੰਦਾ ਵਾ ਉਹ ਸਾਈਜ਼ ਹੁੰਦਾ 40 mm ਤੋਂ ਉੱਪਰ ਉਹ ਕੰਪਨੀਆਂ ਅੱਜ 809 ਰੁਪਏ ਪ੍ਰਤੀ ਕਿਲੋ ਲੈ ਰਹੀਆਂ ਨੇ ਜਿਹੜਾ ਕਿ ਲਾਸਟ ইয়ার ਵੀ 25 ਰੁਪਏ ਕਿਲੋ ਦੇ ਨਾਲ ਦਿਨਾਂ ਚ ਲੇਕਿਨ ਆਹ ਆਲੂ ਨੇ ਇਸ ਖੇਤ ਦੇ ਵਿੱਚ ਆ ਸਾਈਜ਼ ਆ ਇਹਦੇ ਵਿੱਚ 40 mm ਦਾ ਇੱਕ ਵੀ ਆਲੂ ਨਹੀਂ ਕੰਪਨੀ ਕਿਵੇਂ ਲੇਗੀ ਨੂੰ ਨੇ ਚਿਪਸ ਬਣਾਣਾ ਚਿਪਸ ਬਣ ਨਹੀਂ ਨੇ ਦਾ ਇਹਦਾ ਪਾਊ ਔਰ ਆਹ ਵਾਲੀਆਂ ਕੰਪਨੀਆਂ ਇਹਨੂੰ ਲੈਰੀਆਂ ਨੇ ਤਿੰਨ ਚਾਰ ਪੇ ਗੱਲੋ ਔਰ ਲੇਵਰ ਇਸ ਤੇ ਵੱਧ ਕੌਸ ਹੋ ਜਾਂਦੀਆਂ ਇਹਨੂੰ ਪੱਟਣ ਵਾਸਤੇ ਮਤਲਬ ਜ਼ਿਮੀਦਾਰ ਬੜੀ ਦੁਬਧਾ ਦੇ ਵਿੱਚ ਆ ਵੀ ਇਹਨੂੰ ਪੱਟਾਂ ਕੇ ਬਾਹਾਂ ਜਿਹਨੂੰ ਪਰਦੇ ਆ ਤਾਂ ਲੇਵਰ ਵੱਧ ਕੌਸ ਆ ਜਣੀ ਆ ਤੇ ਖੇਤ ਦੇ ਵਿੱਚੋਂ ਨਿਕਲਣਾ ਕੁਝ ਨਹੀਂ ਹੈਗਾ ਠੀਕ ਹੈ ਜੀ ਆਪ ਵੀ ਸਮਝ ਧੰਨਵਾਦ ਜੀ ਨਾ ਜੀ ਪਰਮੇਤ ਸਿੰਘ ਆ ਜੀ ਪਰਮੇਤ ਸਿੰਘ ਜੀ ਕਿੰਨੇ ਏਕੜ ਜੀ ਤੁਸੀਂ ਇਹ ਆਲੂ ਲਾਇਆ ਹੋ ਤਕਰੀਬਨ ਅਸੀਂ 60 70 ਏਕੜ ਲਾਇਆ ਹੋ ਸੀਗਾ ਜੀ ਤੇ ਕੀ ਕੀ ਬਿਮਾਰੀ ਕਿਹੜੀ ਲੱਗੀ ਕੁਝ ਲੱਗਿਆ ਇਹ ਬਲਾਈਟ ਆ ਜੀ ਇਹ ਬਲਾਈਟਾਂ ਤੇ ਕੋਈ ਵੀ ਜਤ ਚਾਰ ਦਿਨ ਸਪਰੇਅ ਲਗਭਗ ਸਪਰੇਅ ਕਰਤੀਆਂ ਤੇ ਕੋਈ ਫਰਕ ਨਹੀਂ ਪਿਆ ਤੇ ਕਿੰਨੇ ਕਿ ਦਿਨ ਦਾ ਆਲੂ ਹੋ ਗਿਆ ਸੀ ਇਹ ਹੋ ਗਿਆ ਸੀਗਾ ਜੀ 45 ਪੰਦੂੜੀ ਦੇ ਨੇੜੇ ਆਸ-ਪਾਸ ਪਰ ਉਹਨੂੰ ਬਿਮਾਰੀ ਲੱਗਣ ਤੋਂ ਬਾਅਦ ਇਹ ਆਲੂ ਦੀ ਕੀ ਪੋਜੀਸ਼ਨ ਆ ਆ ਦੇਖ ਲੋ ਜੀ ਤੁਹਾਡੇ ਸਾਹਮਣੇ ਆ ਛੋਟੇ ਛੋਟੇ ਆਲੂ ਨੇ ਇਹਨਾਂ ਨੂੰ ਨਾ ਇਹ ਮਾਰਕੀਟ ਜੇ ਮੰਡੀ ਵਿਕਣ ਦੇ ਨਾਲ ਉਦੋਂ ਵਿਕਣੇ ਨੇ ਜਿਵੇਂ ਕਿ ਬੂਟੇ ਸਾਰੇ ਹੁਣ ਮਰ ਗਏ ਨੇ ਹਾਂਜੀ ਬੂਟੇ ਸਾਰੇ ਖਰਾਬ ਹੋ ਚੁੱਕੇ ਨੇ ਤੂੰ ਲੱਗਦਾ ਕੋਈ ਸਪਰੇਅ ਨਾਲੇ ਦੁਬਾਰਾ ਉੱਠ ਸਕਦੇ ਨੇ ਨਹੀਂ ਮੁਸ਼ਕਿਲ ਆ ਜੀ ਹੁਣ ਤਾਂ ਮਰੇ ਦੇ ਮੂੰਹ ਚ ਪਾਣੀ ਪੈਣ ਵਾਲਾ ਕੰਮ ਆ ਜੀ ਤੇ ਫਿਰ ਹੁਣ ਕੀ ਕਰੂੰਗੀ ਇਸ ਕਿਨਾਂ ਖੇਤਾਂ ਦਾ ਜਿਹੜਾ ਤੁਸੀਂ ਸੋਚ ਰਿਹਾ ਜੀ ਹੁਣ ਇਹ ਤਾਂ ਬਾਈ ਵਾਲੀ ਕੰਮ ਆ ਵੀ ਬਾਈ ਕਰਦਾਂਗੇ ਵਿੱਚ ਹੋਰ ਕੀ ਤੇ ਛਿੰਨਕ ਨੁਕਸਾਨ ਹੋਇਆ ਪਰ ਇਹ ਟੋਟਲ ਲਾਸ ਆ ਜੀ ਟੋਟਲ ਜੇ 70 80 ਹਜ਼ਾਰ ਖਰਚਾ ਆਉਂਦਾ ਤਾਂ 80 ਲਾਸ ਆ ਉੱਪਰ ਦੀ ਇਹ ਬਾਈ ਦਾ ਖਰਚਾ ੱਟ ਪੈਣਾ ਹੈ ਅਗਲੀ ਬਜਾਈ ਕਰਨੀ ਆ ਉਹਦਾ ਬੀਜ ਵਾਸਤੇ ਝੱਟ ਪੈ ਖਰਚਾ ਹੋਣਾ ਠੇਕੇ ਤੇ ਲੈ ਕੇ ਇਹ ਵੀ ਕਰਦਾਂਗੇ ਠੇਕੇ ਤੇ ਹੀ ਆ ਜੀ ਇਹ ਹਾਂਜੀ ਇਹ ਫੀਡਲੀਦਵਾਈਆਂ ਪਾਈਆਂ ਗਈਆਂ ਉਹ ਕਿਸ ਤਰ੍ਹਾਂ ਦੀ ਕੈਸ਼ ਲੈ ਕੇ ਨੇ ਜਦੋਂ ਵਿਧਾਰ ਇਸ ਉਹ ਭਾਈ ਜਰਾ ਜੀ ਅਹ ਕੋਲ ਜੇ ਫਿਰ ਉਹਨੂੰ ਕਿਸ ਤਰ੍ਹਾਂ ਦੇਖਿਆ ਜਾਊਗਾ ਹੁਣ ਉਹਨੂੰ ਹੈਂਡਲ ਕਰਾਂਗੇ ਜੀ ਕਿ ਕੋਈ ਤਰੀਕਾ ਤਾਂ ਹੋਰ ਨਵਾਂ ਕਰਾਂਗੇ ਕਿ ਇੱਕ ਪਾਸੇ ਜਾ ਕੇ ਫਿਰ ਦੂਏ ਪਾਸੇ ਦੂਏ ਪਾਸੇ ਜਾ ਕੇ ਕਿਵੇਂ ਨਾ ਕਿਵੇਂ ਸਰਕਲ ਘੁਮਾਉਣਾ ਹੈ ਸਰਦਰਜੇ ਦੇ ਕਰਜ਼ੇ ਦੇ ਹਾਂਜੀ ਹਾਂਜੀ ਉਹ ਉਸ ਚੱਕਰ ਦੇ ਚੱਕਰ ਪਈ ਜਾਂਦਾ ਜੀ ਤੇ ਹੁਣ ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਇਹ ਸਭ ਦਾ ਸਰਕਾਰ ਨੂੰ ਇਹੀ ਆ ਵੀ ਕਿਸਾਨਾਂ ਦੀ ਬਾਹ ਫੜੇ ਜੀ ਇਹ ਬਾਹਰ ਨੂੰ ਐਕਸਪੋਰਟ ਦੀ ਗੱਲ ਕਰਦੇ ਨੇ ਵੀ ਐਕਸਪੋਰਟ ਹੀ ਖੋਲ੍ਹ ਜਵੇ ਚਲੋ ਜਿਹੜਾ ਆ ਤਾਂ ਨੁਕਸਾਨ ਹੋ ਗਿਆ ਹੋ ਗਿਆ ਚਲੋ ਇਹਦਾ ਕੋਈ 20 ਦੇ ਕੰਮ ਆਜੂ ਹੋਰ ਕਿਸੇ ਕੰਮ ਆਜੂਗਾ ਜਿਹੜਾ ਫਸਲ ਬਚ ਗਈ ਉਹਦੇ ਤਾਂ ਦੋ ਪੈਸੇ ਬਣ ਜਾਣਗੇ ਕਿੰਨੇ ਕਿੰਨੇ ਕਿ ਪਰਸੈਂਟ ਆਪਣੇ ਏਰੀਏ ਦੀ ਫਸਲ ਖਰਾਬ ਹੋ ਚੁੱਕੀ ਹੈ ਤਕਰੀਬਨ 50% ਦੇ ਨੇਟ ਤੇ ਹੈਗੀ ਹੈ ਜੀ ਵੱਧੇ ਹੋਊਗੀ ਘਟ ਨਹੀਂ ਹੁੰਦੀ ਕਿਉਂਕਿ ਸਾਡੇ ਹੁਣ ਜੇ ਸਰਸੀ ਕੀ ਲੈ 70 ਕਿੰਨੇ ਗਿਣਦੇ ਆਪਾਂ ਤਾਂ 20 ਬਜੇ ਨੇ 20 ਵੀ ਪੂਰੇ ਨਹੀਂ ਬਚੇ ਉਹਦੇ ਵਿੱਚ ਵੀ ਨੁਕਸਾਨ ਹੈਗਾ ਨਾ ਜੀ ਉਹਨਾਂ ਨੂੰ ਵੀ ਜਾਣੀ ਬਿਮਾਰੀ ਹਾਂ ਉਹਨਾਂ ਤੇ ਸਪਰੇਅ ਚੱਲ ਰਹੀ ਹੈ ਜੀ ਹੁਣ ਚੱਲ ਰਹੀ ਹੈ ਤੇ ਇਹ ਲੈ ਸਪਰੇਅ ਦਾ ਕਿੰਨਾ ਖਰਚ ਆ ਜਾਂਦਾ ਜੀ ਇੱਕ ਵਾਰ ਇਸਪਰੇਅ ਕਰਦੇ ਆ ਜੀ 2000 ਤੋਂ 2500 ਦਾ ਨੜਿਆ ਆਉਂਦਾ ਕਿੰਨੀ ਸਪਰੇਅ ਹੁੰਦੀਆਂ ਨੇ ਇਹ ਤੇ ਹੁਣ ਬਾਈ ਹਰ 5ਵੇਂ ਦਿਨ 6ਵੇਂ ਦਿਨ ਕਰਦੇ ਆ ਜੀ ਵਿੱਚ ਫੇ ਮਹਿੰਗੀ ਪਾਣੀ ਦੀ ਫੇ ਦਿਲ ਫੇ ਸਸਤੀ ਪਾਣੀ ਦੀ ਫੇ ਦਿਲ ਨਹੀਂ ਖੜਦਾ ਫੇ ਮਹਿੰਗੀ ਲਾ ਕੇ ਪਾਉਨੇ ਆ ਫੇ ਰੋ ਯਾਰ ਸਪਰੇਅ ਕਰਨ ਦੇ ਬਾਵਜੂਦ ਵੀ ਨਹੀਂ ਬਚਿਆਗਾ ਇਹ ਕੀ ਕਹਿਣਾ ਚਾਹੁੰਦਾ ਹਾਂ ਸਰਕਾਰ ਨੂੰ ਸਰਕਾਰ ਦਵੇ ਜੀ ਕਿਸਾਨਾਂ ਦੀਆਂ ਬਾਹਾਂ ਫੜੇ ਕਿੰਨਾ ਹੋ ਸਕਦਾ ਜੀ ਮੈਂ ਕਹਿੰਦੇ ਵੀ 50 ਹਜ਼ਾਰ ਏਕੜ ਦਾ ਹੀ ਹੋ ਜਵੇ ਤਾਂ ਚਲੋ ਅਗਲੀ ਫਸਲ ਬੀਜ ਦੇ ਹੋ ਜਾਣਗੇ ਜੇ ਕਿਸਾਨ ਦੀ ਸਰਕਾਰ ਨਹੀਂ ਬਾਫੜਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਊਗਾ ਸਾਡਾ ਕੀ ਹੈ ਜੀ ਅੱਗੇ ਵੀ ਇਹੀ ਕਰਦੇ ਹੁਣ ਲੱਗੇ ਰਹਾਂਗੇ ਫਸਲ ਦਾਗਾ ਬੀਜਣੀ ਹੋਆ ਉਹ ਚਾਹੇਗਾ ਕਰਦੇ ਜਾਂ ਕੇ ਵੀ ਜੀ ਕੋਸ਼ਿਸ਼ ਕਰਕੇ ਬੀਜੇ ਫਸਲ ਦਾਗਾ ਬੀਜਣੀ ਹੋਆ ਕਿਉਂ ਠੇਕੇ ਵੀ ਦੇਣਾ ਸਭ ਕੁਝ ਕਰਨਾ ਜੀ ਮੇਰਾ ਨਾਮ ਸੁਖਵਿੰਦਰ ਸਿੰਘਾ ਮੀਤ ਪ੍ਰਧਾਨ ਕਿਸਾਨ ਯੂਨੀਅਨ ਰਾਜੇਵਾਲ ਤੇ ਤੁਸੀਂ ਇਸ ਟਾਈਮ ਖੇਤ ਚ ਖੜੇ ਹੋ ਸਾਰੇ ਕਿਸਾਨ ਨੇ ਬੜੀ ਬੇਫਿਕਰੀ ਦੀ ਮਾਰ ਪੈ ਰਹੀ ਹੈ ਜਿਹੜੀ ਬਿਵਾਰੀ ਲੱਗੀ ਹੈ ਕੀ ਕਹਿਣਾ ਚਾਹੁੰਦੇ ਹਾਂ ਮਾਰੀ ਤਾਂ ਜੀ ਹੁਣ ਜਿਹੜੀ ਇਹ ਆਪ ਹੀ ਹੁਣ ਇਹ ਤਾਂ ਇੱਕ ਕਿਸਮਤੀ ਸੌਦਾ ਹੋ ਗਿਆ ਵੀ ਆਲੂ ਦੀ ਫਸਲ ਨੂੰ ਇਹ ਬਿਮਾਰੀ ਆ ਗਈ ਅਸੀਂ ਹੁਣ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਦਾ ਕੋਈ ਨਾ ਕੋਈ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਦੂਏ ਨੰਬਰ ਤੇ ਜਿਹੜੀ ਕੰਪਨੀਆਂ ਨੇ ਉਹਨਾਂ ਨੇ ਵੀ ਲੁੱਟ ਮਚਾਈ ਹੋਈ ਹੈ ਉਹਨਾਂ ਨੇ ਰੇਟ ਬਿਲਕੁਲ ਐ ਸੈਟ ਤੇ ਆਲੂ ਦੇ ਕੰਪਨੀਆਂ ਨਾਲ ਕੋਈ ਕੰਟਰੈਕਟ ਨਹੀਂ ਹੁੰਦਾ ਜੀ ਸਹੀ ਥੋੜਾ ਬਹੁਤਾ ਹੁੰਦਾ ਉਹ ਜਿਹੜਾ ਕੰਟਰੈਕਟ ਹੁੰਦਾ ਉਹ ਕੰਟਰੈਕਟ ਬੇਸਿਸ ਵਾਲੀਆਂ ਜਿਹੜੀਆਂ ਉਹਨਾਂ ਦੀਆਂ ਵੈਰਾਈਟੀਆਂ ਨੇ ਉਹ ਉਹਨਾਂ ਦੇ ਨਾਲ ਜਾ ਰਹੀਆਂ ਨੇ ਉਹ ਤਾਂ ਪਰ 5-4 ਕਿਲਿਆਂ ਦਾ ਕੰਟਰੈਕਟ ਉਹਨਾਂ ਨੇ ਕਰਿਆ ਹੁੰਦਾ ਉਸ ਤੇ ਤਾਂ ਉਹ ਆਪਣੇ ਜਾ ਰਹੇ ਨੇ ਪਰ ਜਿਹੜੀ ਇਸ ਵੈਰਾਈਟੀ ਦਾ ਕੋਈ ਕੰਟਰੈਕਟ ਇਹ ਓਪਨ ਮਾਰਕੀਟ ਚ ਠੀਗਾ ਪਿਛਲੇ ਸਾਲ ਇਸੇ ਆਲੂ ਦਾ ਐਲ ਆਰ ਦਾ ਭਾਅ ਅੱਜ ਕੱਲ 23 ਰੁਪਏ ਠੀਕ ਆ ਐਤਕੀ ਉਹਨਾਂ ਨੇ 9 ਰੁਪਏ ਤੋਂ ਸ਼ੁਰੂ ਕੀਤਾ ਕਿਉਂ ਘਟਾਇਆ 9 ਰੁਪਏ ਕਿਉਂ ਕੀਤਾ ਗਈ ਇਹ ਉਹ ਤਾਂ ਹੁਣ ਉਹਨਾਂ ਦਾ ਸਵਾਲ ਹੈ ਸਾਡੇ ਸਾਨੂੰ ਤਾਂ ਉਹ ਮਤਲਬ ਮਿਲ ਰਿਹਾ ਉਹ ਬਸ ਜੀ ਹੈ ਨਹੀਂ ਮਾਰਕੀਟ 'ਚ ਡਿਮਾਂਡ ਨਹੀਂ ਇਹ ਨਹੀਂ ਉਹ ਨਹੀਂ ਉਹਨਾਂ ਦੇ ਤਾਂ ਇਹ ਬਹਾਨੇ ਨੇ ਔਰ ਜਿਹੜੀ ਉਹਨੂੰ ਬਿਮਾਰੀ ਲੱਗੀ ਹੈ ਹੁਣ ਤੱਕ ਕੁਝ ਨਿਕਲ ਨਹੀਂ ਰਿਹਾ ਹਾਂ ਹੁਣ ਤਾਂ ਇਹ ਚ ਹੈ ਇਹਦੇ ਲਈ ਕੀ ਕਰਨਾ ਚਾਹੀਦਾ ਸਰਕਾਰ ਨੂੰ ਸਰਕਾਰ ਨੂੰ ਤਾਂ ਵੀ ਇਹਦੀ ਕੰਪਨਸੇਟ ਦੇਵੇ ਸਰਕਾਰ ਇਹਦਾ ਰੇਟ ਤੈਅ ਕਰੇ ਐਮਐਸਪੀ ਤੈਅ ਕਰੇ ਗਾਹਾਂ ਨੂੰ ਜਿਹੜੀ ਵੀ ਮਤਲਬ ਕੋਈ ਇੱਕ ਐਕਸਪੋਰਟ ਖੋਲੇ ਇਹ ਸਰਕਾਰ ਕਰਕੇ ਇਹ ਸਰਕਾਰਾਂ ਨੇ ਮਤਲਬ ਅਜੇ ਤਾਈਂ ਆਪਣੀ ਖੇਤੀਬਾੜੀ ਆਪਾਂ ਭਾਰਤ ਖੇਤੀ ਪ੍ਰધાન ਦੇਸ਼ ਆ ਖੇਤੀ ਇੱਥੇ ਦੀ ਉਹ ਖੇਤੀ ਨੀਤੀ ਨਹੀਂ ਹੈਗੀ ਇਹ ਏਰੀਆ ਡਿਸਾਈਡ ਕਰੇ ਵੀ ਇੱਥੇ ਆ ਆਲੂ ਦੀ ਕ੍ਰੌਪ ਹੋਊ ਔਰ ਗੰਨਾ ਹੋਊ ਔਰ ਝੋਨਾ ਹੋਊ ਔਰ ਫਲਾਨੀ ਚੀਜ਼ ਹੋਊ ਸਰਕਾਰ ਨਾਲ ਕਿਸੇ ਨੁਮਾਇੰਦੇ ਨਾਲ ਗੱਲਬਾਤ ਹੋਈ ਸੀ ਇਸ ਸੰਬੰਧੀ ਤੁਹਾਡੀ ਸਰਕਾਰ ਨਾਲ ਸਰਕਾਰ ਦੇ ਨੁਮਾਇੰਦੇ ਨਾਲ ਸਰਕਾਰ ਨਾਲ ਹੁਣ ਤਾਈਂ ਮੈਮੋਰੰਡਮ ਦੇ ਦੇ ਕੇ ਸਾਡੀਆਂ ਅੱਡੀਆਂ ਘਸ ਗਈਆਂ ਉਹਨਾਂ ਨੇ ਸਰਕਾਰ ਨੇ ਝੋਨੇ 'ਚ ਕੀ ਦਿੱਤਾ ਆ ਪਿੱਛੇ ਜਦ ਆਈ ਪਸ਼ੂਆਂ ਨੂੰ ਮਾਰੀ ਪਈ ਉਹ ਉਚ ਕੀ ਆਇਆ ਕੁਛ ਨਹੀਂ ਆਇਆ ਕਿੱਥੇ ਦਿਖਾ ਦੇ ਵੀ ਇੱਕ ਵੀ ਖੇਤ 'ਚ ਪਈ ਆ ਇੱਕ ਫਲਾਨੇ ਕਿਸਾਨ ਨੂੰ ਦਿੱਤਾ ਔਰੇ ਖਬਰ ਲਵਾਉਣ ਨੂੰ ਜੁਰੇ 50 ਲੱਖ ਰੁਪਇਆ ਦਿੱਤਾ ਸੀ ਪਿੱਛੇ ਇਹ ਕਰਤਾ ਉਹ ਕਰਤਾ ਪਰ ਉਹ ਦਿੱਤਾ ਕਿਹੜੇ ਕਿਸਾਨਾਂ ਨੂੰ ਆ ਕਿੰਨੇ ਕਿਸਾਨ ਰੁੜ ਗਏ ਹੁਣ ਤੇ ਪਿਛਲੀ ਝੋਨੇ ਦੀ ਫਸਲ ਦਾ ਜਿਹੜੀ ਮਰੀ ਉਹਦਾ ਕਿਸੇ ਨੂੰ ਇਹਨਾਂ ਨੇ ਕੋਈ ਕੰਪਨਸੇਟ ਨਹੀਂ ਦਿੱਤਾ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕੋਈ ਹੈਲਪ ਨਹੀਂ ਕਰ ਸਕਦੀ ਇਸ ਫੰਗਸ ਤੋਂ ਜੀ। ਉਹ ਫੰਗਸ ਤੋਂ ਉਹਨਾਂ ਨੇ ਜਿਹੜੀਆਂ ਦਵਾਈਆਂ ਰਿਸਰਚ ਕਰਨਾ। ਰਿਸਰਚ ਕਰਨਾ। ਉਹਨਾਂ ਨੇ ਦੱਸਦੀਆਂ ਦੀਆਂ ਵੀ ਇਹ ਦਵਾਈਆਂ ਨੇ। ਪਰ ਇਹ ਇਹਦੀ ਜਿਹੜੀ ਰਿਸਰਚ ਸਾਰਿਆਂ ਨਾਲ ਬੜੀ ਆ ਮੌਸਮ। ਕੁਦਰਤ ਦੀ ਮਾਰ। ਜਿਹੜੀ ਇਹ ਮੌਸਮ ਮੌਸਮ ਦੇਣਾ ਹੈ ਗਰਮਾ ਰਾਤ ਨੂੰ ਠੰਡਾ। ਇਹਨੂੰ ਆਲੂ ਨੂੰ ਟੈਂਪਰੇਚਰ ਇੱਕੋ ਜਿਹਾ ਚਾਹੀਦਾ। ਉਸ ਕਰਕੇ ਇਹ ਬਿਮਾਰੀ ਮਤਲਬ ਆ ਰਹੀ ਹੈ ਤੁਸੀਂ ਕਿਸਾਨ ਯੂਨੀਅਨ ਨਾਲ ਵੀ ਲਿੰਕ ਕਰਾ ਰਿਹਾ ਦਾ ਤੇ ਕਿਉਂ ਕਿਸਾਨ ਯੂਨੀਅਨ ਹੈ ਜਿਹੜੀ ਉਹ ਕੀ ਹੱਥ ਸਟੱਪ ਚੱਕਣੀ ਅਸੀਂ ਲੈ ਕੇ ਕਿਸਾਨ ਯੂਨੀਅਨਾਂ ਨੇ ਤਾਂ ਮਤਲਬ ਇਹ ਆਪਣੇ ਭਾਈਚਾਰੇ ਦੇ ਨਾਲ ਕਿਸਾਨ ਯੂਨੀਅਨਾਂ ਹੁੰਦੀਆਂ ਨੇ ਕਿਸਾਨ ਮੈਮੋਰੰਡਮ ਵੀ ਭੇਜਿਆ ਨਰਿੰਦਰ ਰਾਜੇਵਾਲ ਸਾਹਿਬ ਵੱਲੋਂ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਦੇ ਨਾਮ ਵੀ ਭੇਜਿਆ ਤੇ ਆਪਣੇ ਜਿਹੜਾ ਪਿਊਸ਼ ਗੋਇਲ ਜੀ ਨੇ ਉਹਨਾਂ ਨੂੰ ਵੀ ਕਿਹਾ ਵੀ ਆ ਕਿਸਾਨਾਂ ਦੀ ਬਾਹ ਫੜੀ ਜਾਵੇ ਐਕਸਪੋਰਟ ਖੋਲੀ ਜਾਵੇ ਆਲੂ ਦੀ ਵੀ ਇਹਨਾਂ ਦਾ ਸਾਰਾ ਦੇਖ ਕੇ ਉਹ ਕੀਤਾ ਜਾਵੇ ਤਾਂ ਕੰਪਨੀਆਂ ਦਾ ਵੀ ਥੋੜਾ ਜਿਹਾ ਦਸਿਆ ਜਾਵੇ ਸਕੰਜਾ ਵੀ ਭਾਈ ਤੁਸੀਂ ਦੱਸੋ ਆ ਕਿਹੜੇ ਰੇਟ ਤੇ ਹੁਣ ਚਿਪਸਾਂ ਚੀਜ਼ਾਂ ਸਾਰੀ ਉਹਨਾਂ ਦੀ ਤਾਂ ਵਿਕ ਰਹੀ ਹੈ ਉਸੇ ਪਾ ਕੋਈ ਉਹਨਾਂ ਦਾ ਹੈ ਨਹੀਂਗਾ ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਆ ਆਲੂ ਦਾ ਐਤ ਕੀ ਰੇਟ ਵਧਣਾ ਚਾਹੀਦਾ ਤੇ ਡੀਜ਼ਲ ਦੇ ਭਾਅ ਵਧੇ ਸਾਰੇ ਇੰਪਲੀਮੈਂਟਾਂ ਦੇ ਭਾਅ ਵਧੇ ਹੁਣ ਉਹ ਘੱਟੋ ਘੱਟ ਜਿਆਦਾ ਆਪਾਂ ਆ 10000 ਰੁਪਏ ਜਿਹੜੀ ਪਰਾਲੀ ਦੱਬਦੇ ਆ ਇਹ ਤੇ ਖਰਚਾ ਆ ਜਾਂਦਾ ਇਹ ਤਾਂ ਡੀਜ਼ਲ ਡੀਜ਼ਲ ਦਾ ਜਿਹੜੇ ਸਾਡੇ ਇੰਪਲੀਮੈਂਟ ਨੇ ਉਲਟਾਵੇਂ ਹਲਾਂ ਦੇ ਫਾਲੇ ਨੇ ਲਿੰਕਨ ਦੇ ਉਹ 25000 ਦੇ ਆਉਂਦੇ ਨੇ ਉਹ 100 ਕੀਲਾ ਕਰਕੇ ਖਤਮ ਹੋ ਜਾਂਦੇ ਨੇ ਤਵੀਆਂ ਨੇ ਤਵੀਆਂ ਖਤਮ ਡਿੱਗਰ ਆ ਡਿੱਗਰ ਖਤਮ ਉਹਦੀ ਕੋਸਟ ਕੈਲਕੂਲੇਸ਼ਨਾਂ ਕਰਕੇ ਤਾਂ ਮਤਲਬ ਬਹੁਤ ਜ਼ਿਆਦਾ ਫਿਰ ਟਰੈਕਟਰ ਸਾਨੂੰ ਰੱਖਣੇ ਟਾਈਮ ਪੀਰੀਅਡ 10 ਅਕਤੂਬਰ ਤੋਂ 15 ਤੱਕ ਹੁੰਦਾ 15 ਦਿਨਾਂ 'ਚ ਆਲੂ ਲੱਗਣਾ ਹੁੰਦਾ ਵੀ ਬਹੁਤ ਛੇਤੀ ਯੂਨੀਵਰਸਿਟੀ ਕਹਿੰਦੀ ਆ ਕਿ ਕਿਸਾਨਾਂ ਕੋਲ ਵੱਧ ਟਰੈਕਟਰ ਨੇ ਬਾਰੇ ਬੋਣੀ ਪੈਂਦੀ ਹੈ ਜ਼ਮੀਨ ਜਿੰਨੀਆਂ ਲਈਆਂ ਹੁੰਦੀਆਂ ਨੇ ਬਾਕੀ ਜ਼ਮੀਨ ਲਗਣੀ ਆ ਉਹਨਾਂ ਨੇ ਆਪਣੀਆਂ ਗੱਲਾਂ ਦੱਸਣੀਆਂ ਹੁੰਦੀਆਂ ਨੇ ਪਰ ਕਿਸਾਨਾਂ ਨੇ ਆਪਣਾ ਜਿੰਨਾ ਵੀ ਕੰਮ ਕਰਨਾ ਹੁੰਦਾ ਹੈ ਇਹ ਟਾਈਮ ਸਿਰ ਆ ਕੇ ਵੀ ਅਸੀਂ ਅਗੇਤੇ ਚਾਈਏ ਜੀ ਸਰ ਅਕੀਰਾ ਜੀ ਸਰ ਜਗੰਦਰ ਸਿੰਘ ਸੇ ਜੀ ਜਗੰਦਰ ਸਿੰਘ ਜੀ ਖੇਤਾਂਆਂ ਆਲੂ ਦੀ ਫਸਲ ਨੂੰ ਕੋਈ ਬਿਮਾਰੀ ਲੱਗੀ ਹੈ ਕੀ ਬਿਮਾਰੀ ਹੈ ਤੇ ਕੀ ਕਾਰਨ ਖੇਤਾਂ ਦਾ ਫਸਲ ਦੀ ਬਿਮਾਰੀ ਬੜੀ ਨਾਗਰ ਬਿਮਾਰੀ ਹੈ ਸਭ ਤੋਂ ਵੱਡੀ ਬਿਮਾਰੀ ਇਹ ਵੀ ਜੀ ਇੱਕ ਅੱਧਾ ਖੇਤ ਪੈ ਜੇ ਤਾਂ ਬਰਦਾਸ਼ਤ ਹੋ ਜਾਂਦਾ ਹੈ ਇਹ ਤਾਂ ਹੁਣ ਸਾਡੇ ਇਲਾਕੇ ਜੇ ਫੈਲ ਗਈ ਹੈ ਤੇ ਇਹਨੂੰ ਅਸੀਂ ਰੇਟ ਬਲੈਟ ਕਹਿੰਦੇ ਆ ਲੇਟ ਬਰੇਟ ਤੋਂ ਪਾਵੇ ਲੇਟ ਵਾਲੇ ਉਦੋਂ ਪਿੰਦੇ ਜਦੋਂ ਵਾਲੇ ਦਾ ਸਲੇ ਬੜਨਾ ਸ਼ੁਰੂ ਹੋ ਜਾਂਦਾ ਤੇ ਇਹ ਬਹੁਤ ਵੱਡਾ ਹੈਵੀ ਲਾਸ ਕਿਸਾਨ ਦਾ ਕਰਦੀ ਹੈ ਬੂਟੇ ਸੁੱਕੇ ਖਤਮ ਹੋ ਜਾਂਦੇ ਨੇ ਕਿਸੇ ਦਵਾਈ ਦੇ ਤੇ ਅਸਰ ਨਹੀਂ ਹੋਇਆ ਬੜੀਆਂ ਸੁਬਰੇ ਸਾਂ ਕੀਤੀਆਂ ਨੇ ਕਿਉਂਕਿ ਮੇਰੇ ਖਿਆਲ ਨਾਲ ਸਭ ਤੋਂ ਮਹਿੰਗੀ ਫਸਲ ਆ ਲੋ ਆਦੀ ਹੈ ਜਿਹਦੇ ਉੱਤੇ ਤਕਰੀਬਨ 80-90 ਹਜ਼ਾਰ ਰੁਪਏ ਪਰ ਇੱਕੜ ਖਰਚਾ ਹੁੰਦਾ ਸਾਡਾ 3 ਕਰੋੜ ਲੀ ਜਣ ਸੀਡ ਤੇ ਪਰ ਹੁਣ ਸਾਨੂੰ ਇਹ ਲੱਗਦਾ ਵੀ 6 ਤੋਂ 10 ਹਜ਼ਾਰ ਰੁਪਏ ਬੱਟ ਨਹੀਂ ਹੋਣਾ ਇਹਦਾ ਫੇਲੀ ਕਹਿੰਦੇ ਪੱਟਣ ਨੂੰ ਤਿਆਰ ਨਹੀਂ ਕੋਈ ਵੇ ਬਿਲਕੁਲ ਹੱਥ ਲਾਉਣ ਨੂੰ ਜਿਆਦਾ ਨਹੀਂ ਕਿ ਸਾਡੇ ਤੇ ਜੀ ਅਸੀਂ ਬੋਰੀਏ ਸਾਡੇ ਨਾਲ ਪੱਟਦੇ ਨੇ 35 36 ਰੁਪਏ ਕਟਾ ਲੈਣੇ ਆ 50 ਰੁਪਏ ਕਿਲੋ ਦਾ ਸਾਡੀ ਦਿਹਾੜੀ ਨਹੀਂ ਬਣਦੀ ਇੱਥੇ ਜਿੱਕੇ ਪਟਾਂਗੇ ਇਹਨੂੰ ਤੇ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਵਿਜੀ ਨੂੰ ਖਾਦ ਰਿਹਾ ਤੇ ਕਿੰਨੇ ਸਟ ਟਾਈਮ ਤੇ ਆ ਦੇਖੋ ਜੀ ਆਲੂ ਦੀ ਜੀ ਕੁੱਲ ਫਸਲ ਹੈ 80 90 ਦਿਨ ਦੀ ਕ੍ਰੋਪ ਹੈ ਜਿਹਦੇ ਵਿੱਚੋਂ 10 ਤੋਂ ਲੈ ਕੇ 15 ਦਿਨ ਤੱਕ ਜੰਮਣੋਂ ਲੈ ਲੈਂਦਾ ਹੈ ਬਾਕੀ ਦੇ ਰਹਿਗੇ ਤੁਹਾਡੇ ਕੋਲ 65 65 ਦਿਨ ਦੇ ਵਿੱਚੋਂ 35 30 35 ਦੇ ਤੋਂ ਬਾਅਦ ਟਿਊਬਰ ਸ਼ੁਰੂ ਹੁੰਦਾ ਜਿੱਦੇ ਆਲੂ ਬਣਨਾ ਹੁੰਦਾ ਬਾਕੀ ਦੇ ਰਹਿਗੇ ਤੁਹਾਡੇ ਕੋਲ ਦਿਨ 30 ਈ ਦਿਨ ਦੇ ਵਿੱਚ ਇਹਨੇ ਪ੍ਰੋਜੀਡ ਜੜੀ ਹੁੰਦੀ ਹੈ ਬਹੁਤ ਬਹੁਤ ਹੈਵੀ ਗ੍ਰੋਥ ਹੁੰਦੀ ਹੈ ਇਹਦੀ ਪਰ ਅਫਸੋਸ ਇਸ ਗੱਲ ਦਾ ਹੈ ਕਿ ਇਹਨੂੰ ਮਾਰੀ ਉਸ ਟਾਈਮ ਪਈ ਹੈ ਜਦੋਂ ਇਹਦਾ ਟਿਊਬਰ ਬਲਕਿੰਗ ਤੋਂ ਸ਼ੁਰੂ ਹੋਇਆ ਸੀ ਇਹਦੇ ਮਤਲਬ 40 ਤੋਂ ਲੈ ਕੇ 55 60 ਦਿਨ ਦੀ ਕ੍ਰੌਪ ਹੈ ਜਿਹੜੀ ਉਹਦਾ ਸੱਦ ਵੱਦ ਨੁਕਸਾਨ ਹੋਇਆ ਹੁਣ ਉਹ ਆਲੂ ਥੱਲੇ ਬੀਬੀ ਪਟਾਟੋ ਛੋਟੇ ਸਾਈਜ਼ ਦਾ ਉਹ ਨਾ ਮਤਲਬ ਖਾਣ ਦੇ ਕਾਬਿਲ ਹੈ ਨਾ ਉਹ ਪੱਟਣ ਯੋਗ ਹੈ ਨਾ ਉਹਨੂੰ ਕੋਈ ਪ੍ਰੋਸੈਸਿੰਗ ਯੂਨਿਟ ਚੱਕਣ ਨੂੰ ਤਿਆਰ ਹੈ ਮਾਰਕੀਟ ਦੇ ਵਿੱਚ ਤਾਂ ਵੈਸੀ ਨਹੀਂ ਵਿਕਦਾ ਉਹ ਕਿਉਂਕਿ ਆਪਾਂ ਜਦੋਂ ਜਿਹੜੀ ਤਾਂ ਸਾਨੂੰ ਲੈਨੇ ਆਪਾਂ ਮੋٹے-ਮੋ ਦੁਜਾ ਕਿਸਾਨ ਨੂੰ ਮਾਰ ਪਈਏ ਮਾਰਕੀਟ ਕ੍ਰੈਸ਼ ਕਰ ਗਈ ਸਾਰੀ ਮਾਰਕੀਟ ਪਿਛਲੇ ਸਾਲ ਨਾਲੋਂ ਤਕਰੀਬਨ 25 ਰੁਪਏ ਕਿਲੋ ਜਿਹੜਾ ਆਲੂ ਕਪਣੇ ਖਰੀਦਿਆ ਸੀ ਗਿਆ ਉਸ ਵਾਰ 9 ਰੁਪਏ ਕਿਲੋ ਖਰੀਦਈਆਂ ਨੇ ਜਿਹੜਾ ਆਲੂ ਮਾਰਕੀਟ ਚ ਖਾਣ ਵਾਲਾ 12 14 ਰੁਪਏ ਕਿਲੋ ਵਿਕਦਾ ਸੀਗਾ ਉਹ ਇਸ ਵਾਰ 4 ਰੁਪਏ ਕਿਲੋ ਵਿਕ ਰਿਹਾ ਤੋ ਹਰ ਪਾਸੇ ਕਿਸਾਨ ਨੂੰ ਮਾਰ ਪਈ ਹੈ ਪਹਿਲਾਂ ਵੀ ਕਦੇ ਇਹ ਬਿਮਾਰੀ ਆਲੂ ਨੂੰ ਪਈ ਹੈ ਹਾਂ ਪਹਿਲਾਂ ਪੈਂਦੀ ਹੈ ਜੀ ਇਹ ਪਰ ਕੰਟਰੋਲ ਹੋ ਜਾਂਦੀ ਹੈ ਜੀ ਇਸ ਵਾਰ ਨਾ ਕੰਟਰੋਲ ਹੋਣ ਦਾ ਕਾਰਨ ਕੀ ਹੈ ਲੰਬਾ ਸਮਾਂ ਮੌਸਮ ਦਾ ਖਰਾਬ ਰਹਿਣਾ ਜੀ ਤੇ ਹੁਣ ਆਲੂ ਖਤਮ ਹੋ ਚੁੱਕਿਆ ਵਾ ਹੁ ਇਹ ਤਾਂ ਜਿਹੜਾ ਸਾਨੂੰ ਸਮਝ ਨਹੀਂ ਆਉਂਦੀ ਗੱਲ ਦੀ ਜ਼ਿੰਮੇਦਾਰ ਜੀ ਜੀ ਜਮੀਨ ਠੇਕੇ ਦੇ ਲਈ ਹੋਈ ਆ ਉਹ ਠੇਕਾ ਲੈ ਚੁੱਕਿਆ ਡੁੱਬਦਾ ਵਿਚਾਰਾ ਜਿਹੜਾ ਪ੍ਰੋਡਿਊਸਰ ਫਾਰਮਰ ਉਹ ਮਰ ਗਿਆ ਨਾ ਉਹਦਾ ਮਾਲ ਵਿਕਦਾ ਨਾ ਉਹ ਪੱਟਣ ਜੋਗਾ ਖਰਚਾ ਤੇ ਹੋਰ ਹੋਣਾ ਪੱਟਣ ਦਾ ਉਹਨੇ ਬੋਹਣਾ ਪੈਣਾ ਅਖਰੀ ਜੀ ਇਹ ਕਿਹੜੀ ਫਸਲ ਖਰਾਬ ਹੋਈ ਆ ਕਿੰਨੇ ਏਕੜ ਦੀ ਹੈਗੀ ਆ ਕਿਹੜਾ ਏਰੀਆ ਵਾ ਕਿੰਨੀ ਕੁ ਵੀ ਅਗਦ ਵਾਲੇ ਅਸੀਂ ਜੀ ਕੱਲ ਪਰਸੋ ਸਰਵੇ ਕਰ ਰਹੇ ਹਾਂ ਇਹ ਇਹ ਸਾਡੇ ਖੰਨਾ, ਮਲੋ, ਸਮਰਾਲਾ, ਮਾਚੀਵਾਲਾ ਇਸ ਇਲਾਕੇ ਦੇ ਵਿੱਚ ਤਕਰੀਬਨ 50-55% ਕ੍ਰੌਪ ਲਾਸ ਹੋ ਗਿਆ ਖਤਮ ਹੋ ਗਿਆ ਕਿਸਮ ਕਿਹੜੀ ਆ ਜੀ ਕਿਸਮ ਇਹਨਾਂ ਵਰਾਈਟੀ ਦੀ ਜ਼ਿਆਦਾਤਰ ਤਾਂ ਚਿਪਸ ਬਣਦਾ ਹੈ। ਜਿਹਨਾਂ ਵਿੱਚ ਕਿੰਨੇ ਕ ਪਰਸੈਂਟ ਕੰਪਨੀਆਂ ਸਾਰੀਆਂ ਨੇ ਪ੍ਰੇਫਰ ਕਰਕੇ ਆਲੂ ਲਹਿਹਾਰੀ ਮੰਗ ਰਹੀਆਂ ਨੇ ਤੇ ਉਹ ਮਿਲ ਨਹੀਂ ਰਿਹਾ ਉਹਨਾਂ ਨੂੰ। ਕਿੰਨਾ ਕ ਲੌਸ ਕਿੰਨਾ ਕ ਹੋਇਆ ਇਹਨਾਂ ਨਾਲ? ਲੌਸ ਤਾਂ ਜਿਹੜਾ ਤੁਹਾਨੂੰ 100% ਹੀ ਹੁਣ ਤਾਂ ਜਿਹੜਾ ਖੇਤ ਵਿੱਚ ਪੈ ਗਈ ਉੱਥੇ 100% ਹੈ। ਜਿੱਥੇ ਘੱਟ ਪਈ ਹੈ ਤੇ ਹਲਕੀ ਹੈ ਉੱਥੇ ਵੀ 50-60% ਲੌਸ ਕਰ ਗਈ ਹੈ। ਕੋਈ ਇਦਾਂ ਦਾ ਤਾਂ ਨਹੀਂ ਹੈਗਾ ਕੋਈ ਸਪਰੇ ਗਲਤ ਹੋ ਗਈ ਹੋਵੇ ਜਾਂ ਨਾ। ਨਹੀਂ ਨਹੀਂ ਅੱਜ ਕੋਈ ਗੱਲ ਨਹੀਂ ਫੰਗੀ ਸ਼ਾਟ ਸਪਰੇਆ ਹੁੰਦੀਆਂ ਨੇ ਯੂਨੀਵਰਸਿਟੀ ਰეკਮੈਂਡੇਸ਼ਨ ਹੈ ਸਾਰੀਆਂ ਨੇ ਪਰ ਅਸੀਂ ਇਹ ਵੀ ਨੋਟ ਕੀਤਾ ਉਹਨਾਂ ਬੂਟਾ ਕੰਟਰੋਲ ਨਹੀਂ ਕਰ ਸਕਿਆ ਦੁਆਜੇ ਨੂੰ ਛੱਲੇ ਨਹੀਂ ਸਕਿਆ। ਨਹੀਂ ਇਹ ਬਿਮਾਰੀ ਹੋਰ ਫਸਲਾਂ ਨੂੰ ਵੀ ਕਰਦੀ ਹੈ ਮਾਰ। ਹਾਂ ਇਸ ਵਾਰ ਗਾਜਰ ਨੂੰ ਵੀ ਆ ਗਈ ਜੀ ਹੁਣ। ਮਟਰ ਤੇ ਬਹੁਤ ਜ਼ਿਆਦਾ ਆ ਗਿਆ, ਟਮਾਟਰ ਨੂੰ ਬਹੁਤ ਜ਼ਿਆਦਾ ਆਈ ਆ। ਮਤਲਬ ਆਲੂ ਨੂੰ ਅਸੀਂ ਸਬਜ਼ੀ ਦੀ ਮਾਂ ਕਹਿੰਦੇ ਆ। ਜਦੋਂ ਆਲੂ ਡੁੱਬ ਗਿਆ ਬਾਜ਼ਾਰ ਦੇ ਸਾਰੀ ਸਬਜ਼ੀ ਡੁੱਬ ਜਾਣੀ। ਜੇ ਹੁਣ ਤੁਸੀਂ ਇਹਨੂੰ ਲੀਵਰ ਤੋਂ ਪਟਾਣੇ ਹੋ ਤਾਂ ਕਿੰਨਾ ਖਰਚਾ ਆਉਂਦਾ ਤੇ? ਲੀਵਰ ਤੇ ਪਟਣ ਨੂੰ ਤਿਆਰ ਨਹੀਂ ਜੀ ਇਹਨੂੰ। ਲੀਵਰ ਕੀ ਕਰਣਾ ਨਾ ਪਟਣ। ਕਾਰਨ ਜੀ ਇਹ ਸਾਈਜ਼ ਛੋਟਾ ਹੈ ਉਹ ਠੇਕੇ ਤੇ ਪਟਦੇ ਨੇ ਬੁਰੀ ਦੇ ਹਿਸਾਬ ਨਾਲ। 35 ਤੋਂ ਲੈ ਕੇ 40 ਜਦੋਂ ਆਕੇ ਪੱਟਣ ਲੱਗਦੇ ਨੇ 2 ਘੰਟੇ ਦੇ 2 ਘੰਟੇ ਪੱਟ ਕੇ ਕਿਉਂਕਿ ਸਾਡੇ ਤੇ ਬੁਰੀ ਕੰਮ ਨਹੀਂ ਭਰੀ ਅਸੀਂ ਚੱਲੇ ਘਰ ਨੂੰ ਸਾਡੇ ਜਾਨ ਨਹੀਂ ਬਣਨੀ ਲੇਬਰ ਦਾ ਵੀ ਤਾਂ ਨੁਕਸਾਨ ਹੋ ਰਿਹਾ ਨਾਲ ਤੁਹਾਡੇ ਲੇਬਰ ਦਾ ਬਿਲਕੁਲ ਹੋ ਰਿਹਾ ਜੀ ਲੇਬਰ ਕੀ ਬੰਗ ਕਰਦੇ ਹਾਂ ਮੰਗੇ ਸਰਕਾਰ ਦੀ ਕੰਪਨਸੇਟ ਕਰੇ ਬਾਕੀ ਜਿਹੜਾ ਕੁਝ 35 40% ਨਾਲੂ ਬਚ ਗਿਆ ਉਹ ਫਾਰਮਰ ਚਾਰ ਪੈਸੇ ਵਟਲੂਗਾ ਸਰਕਾਰ ਐਕਸਪੋਰਟ ਖੋਲ ਦੇਵੇ ਦੀ ਰੇਟ ਉੱਠ ਘਟੂਗਾ ਮਾਰਕੀਟ ਦਾ ਜਿਆਦਾ ਫੇਰ ਮੈਂ ਅਸੀਂ ਫਿਕਸ ਕਰੇ ਇਹ ਸਾਰਾ ਕੁਝ ਸਰਕਾਰ ਪਲਾਨ ਨੇ ਕਰੇ ਤਾਂ ਫਾਰਮਰ ਬਚੂਗਾ ਅਦਰਵਾਈਜ਼ ਫਾਰਮਰ ਹੋਰ ਸੁਸਾਇਟੀ ਵੱਲ ਨੂੰ ਤੁਰੂਗਾ ਇਸੇ ਜਥੇਬੰਦੀ ਨਾਲ ਗੱਲਬਾਤ ਹੋਈ ਹੈ ਇਸ ਮਾਮਲੇ ਸੰਬੰਧੀ ਜਥੇਬੰਦੀ ਸਾਰੀਆਂ ਤਿਆਰ ਨੇ ਜੀ ਕਿਸਾਨ ਜਥੇਬੰਦੀ ਨੂੰ ਦਦੇ ਦਾ ਹੱਦ ਧਰਨਾ ਹੈ ਜੀ ਫਿਰ ਉਹ ਵੀ ਅਸੀਂ ਜਾਉਂਦੇ ਨਹੀਂ ਵੀ ਲੋਕਾਂ ਨੂੰ ਡਿਸਰਬ ਕਰੀਏ ਰੋਡ ਬੰਦ ਕਰੀਏ ਕਿਸ ਨੂੰ ਕਰੀਏ ਸਿਰ ਸਰਕਾਰ ਖੁਲ ਸੋਚੇ ਸਰਕਾਰ ਜਿੰਮੇਵਾਰੀ ਬਣਦੀ ਹੈ ਕਿਹੜਾ ਤਰੀਕਾ ਲੱਭਿਆ ਤੁਸੀਂ ਸਰਕਾਰ ਤੱਕ ਆਪਣੀ ਗੱਲ ਪਹੁੰਚਾਉਂਦਾ ਤੁਹਾਡੇ ਚੈਨਲ ਲੱਭੇ ਲਈ ਅਸੀਂ ਇਹ ਮੇਰੀ ਗੱਲ ਆਊਗੀ ਸਾਰੇ ਫੈਲੂਗੀ ਗੱਲ ਲੋਕ ਦੇਖਣਗੇ ਸੁਣਨਗੇ ਆਵਾਜ਼ ਉੱਠੂਗੀ ਪੈਦਾ ਹੋਊਗੀ ਇਹੀ ਹਾਲਾਤ ਹਨ ਹੋਰ ਅਸੀਂ ਉਹਨਾਂ ਦੇ ਡਾਂਗ ਤਾਂ ਮਾਰ ਨਹੀਂ ਸਕਦੇ ਜੀ ਰਾਜੇ ਸਾਹਿਬ ਤੁਸੀਂ ਸਮੇਂ ਸਮੇਂ ਸਰ ਕਿਸਾਨਾਂ ਦੀ ਆਉਣ ਵਾਲੇ ਪ੍ਰੋਬਲਮਾਂ ਨੇ ਉਹ ਸਰਕਾਰ ਤੱਕ ਪਹੁੰਚਾਉਨੇ ਹੋ ਪਰ ਇੱਕ ਹੁਣ ਨਵੀਂ ਜਿਹੜੀ ਫਸਲ ਨੂੰ ਲੱਗੀ ਆ ਆਲੂ ਵਾਲੇ ਨੂੰ ਫੰਗਸ ਤੇ ਸਾਡੇ ਨਾਲ ਜੀ ਮੁਸੀਬਤ ਖੜੀ ਹੋਈ ਹੈ ਇਹਦੇ ਬਾਰੇ ਕੀ ਕਰਨਾ ਚਾਹੀਦਾ ਇਸ ਤਰ੍ਹਾਂ ਮੈਨੂੰ ਸਾਰੀ ਉਮਰ ਦਾ ਤਜਰਬਾ ਹੈ ਵੀ ਲੋਕੀ ਨਾ ਗੱਲਾਂ ਬੜੀਆਂ ਕਰਦੇ ਨੇ ਜਦ ਕੁਝ ਪ੍ਰੈਕਟੀਕਲੀ ਕਿਸਾਨ ਨੂੰ ਰਾਹਤ ਦੇਣ ਦੀ ਗੱਲ ਹੁੰਦੀ ਹੈ ਫਿਰ ਉਹਨਾਂ ਦਾ ਰਵਈਆ ਹੋਰ ਹੁੰਦਾ ਤੇ ਨਹੀਂ ਸਲਾਹਾਂ ਬਹੁਤ ਦਿੰਦੇ ਨੇ ਹੁਣ ਇਸ ਵੇਲੇ ਸਥਿਤੀ ਐਸੀ ਹੈ ਕਿਤੇ ਤਾਂ ਸਰਕਾਰ ਕਹਿੰਦੀ ਸੀ ਜੀ ਪ੍ਰਾਲੀ ਵਿੱਚੇ ਦਬ ਕੇ ਉਹਦੇ ਤੇ ਕਣਕ ਬੀਜ ਦੋ ਹੁਣ ਉੱਥੇ ਸੁੰਢੀ ਪੈ ਗਈ ਲੋਕ ਕਣਕ ਬਾਹਰ ਐ ਨੇ ਕੋਈ ਉਹਦਾ ਹੱਲ ਨਹੀਂ ਦੱਸਦਾ ਕਿਤੇ ਆਲੂਆਂ ਨੂੰ ਹੁਣ ਇਸ ਵੇਲੇ ਫੰਗਸ ਪੈ ਗਈ ਔਰ ਇੰਨੀ ਸਪੀਡ ਨਾਲ ਵਧ ਰਹੀ ਹੈ ਹੁਸ਼ਿਆਰਪੁਰ ਤੋਂ ਚੱਲ ਕੇ ਹਰਿਆਣੇ ਤੱਕ ਚਲੇਗੀ ਇਹ ਔਰ ਵੱਡੀ ਪੱਧਰ ਤੇ ਨੁਕਸਾਨ ਹੋਇਆ ਆਮ ਤੌਰ ਤੇ ਪੰਜਾਬ ਵਿੱਚ ਹੀ ਕਰਵਾਇਤ ਬਣ ਗਈ ਵੀ ਜਿਹੜੇ ਲੋਕ ਆਲੂ ਦੀ ਖੇਤੀ ਕਰਦੇ ਨੇ ਉਹ ਜ਼ਮੀਨਾ ਠੇਕੇ ਤੇ ਲੈ ਕੇ 2-200 3-300 ਏਕੜ ਦੀ ਖੇਤੀ ਕਰਦੇ ਨੇ ਉਹਨਾਂ ਦਾ ਜਦੋਂ ਇਹ ਫਸਲ ਮਰ ਗਈ ਤਾਂ ਜਿੰਨਾ ਰਗੜਾ ਉਹਨਾਂ ਨੂੰ ਲੱਗਣਾ ਹੁਣ ਕੋਈ ਉਹਨਾਂ ਦੇ ਨਾਲ ਖੜਨ ਨੂੰ ਤਿਆਰ ਨਹੀਂ ਇੰਨਾ ਵੱਡਾ ਨੁਕਸਾਨ ਹੈ ਤੁਸੀਂ ਘੱਟੋ ਘੱਟ ਨਹੀਂ ਤਾਂ 75-80000 ਰੁਪਏ ਪਰ ਏਕੜ ਦਾ ਨੁਕਸਾਨ ਹੈ ਕੌਣ ਬੇਅਰ ਕਰੂਗਾ ਜੀ ਫੇਰ ਅੱਜ ਫਾਰਮਰ ਸੂਇਸਾਈਡ ਤੇ ਸਰਕਾਰ ਬੋਲਦੀ ਨਹੀਂ ਸੂਇਸਾਈਡ ਸਾਰੇ ਦੇਸ਼ ਵਿੱਚ ਹੋ ਰਹੀਆਂ ਬਲਕਿ ਮਹਾਰਾਸ਼ਟਰ ਤਾਂ ਨੰਬਰ 1 ਤੇ ਚੱਲੇਗਾ ਜਿੱਥੇ ਰੋਜ਼ 8 8 ਖੁਦਕੁਸ਼ੀਆਂ ਰੋਜ਼ ਹੁੰਦੀਆਂ ਨੇ ਪੰਜਾਬ 'ਚ ਰੋਜ਼ ਹੁੰਦੀਆਂ ਨੇ ਤੇ ਕਿਸਾਨ ਦੀ ਕੋਈ ਬਾਹ ਫੜਨ ਵਾਲਾ ਮੈਨੂੰ ਲੱਗਦਾ ਨਹੀਂ ਔਰ ਮੈਂ ਤਾਂ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਐ ਇਸੇ ਸੰਬੰਧ ਚ ਆਲੂਆਂ ਦਾ ਤੇ ਸਬਜ਼ੀਆਂ ਦਾ ਆਲੂ ਇੱਕ ਮਾਂ ਸਬਜ਼ੀ ਹੈ ਜਿਹੜੀ ਹਰ ਸਬਜ਼ੀ ਦੇ ਵਿੱਚ ਪੈਂਦਾ ਤੇ ਮੈਂ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਕਾਪੀ ਭੇਜੀ ਐ ਪਿਯੂਸ਼ ਕੋਇਲ ਨੂੰ ਜਿਹੜੇ ਫੂਡ ਮਿਨਿਸਟਰ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਐਕਸਪੋਰਟ ਖੋਲ ਦੋ ਘਟੂ ਘਟ ਇਹਦੇ ਨਾਲ ਥੋੜਾ ਰੇਟ ਉੱਚਾ ਜਾਏਗਾ ਜਿਹੜਾ ਥੋੜਾ ਬਹੁਤਾ ਬਚ ਗਿਆ ਉਹਦੇ ਨਾਲ ਉਹਨਾਂ ਦਾ ਘਰ ਪੂਰਾ ਹੋ ਜਾਊਗਾ ਤੇ ਜਿਸ ਤਰ੍ਹਾਂ ਤੁਸੀਂ ਐਕਸਪੋਰਟ ਬੈਨ ਕੀਤੀ ਹੋਈ ਹੈ ਹਰ ਚੀਜ਼ ਦੀ ਜਿਹੜੀ ਸਰਪਲਸ ਪੈਦਾ ਹੋਊਗੀ ਦੀ ਐਕਸਪੋਰਟ ਬੈਨ ਕਰ ਦਿੰਦੇ ਨੇ ਕਣਕ ਦੀ ਐਕਸਪੋਰਟ ਬੈਨ ਹੈ ਚੀਨੀ ਦੀ ਐਕਸਪੋਰਟ ਬੈਨ ਹੈ ਕਪਾਹ ਦੀ ਐਕਸਪੋਰਟ ਬੈਨ ਹੈ ਸਬਜ਼ੀਆਂ ਦੀ ਵੀ ਐਕਸਪੋਰਟ ਬੈਨ ਹੈ ਇਹ ਬੈਨ ਕਰਕੇ ਕੀ ਕਹਿਣਾ ਚਾਹੁੰਦੇ ਨੇ ਕੀ ਸੰਦੇਸ਼ ਦੇਣਾ ਚਾਹੁੰਦੇ ਨੇ ਅੱਜ ਆਲੂ ਦਾ ਰੇਟ ਜਿਹੜਾ ਟੇਬਲ ਵੈਰਾਈਟੀ ਹੈ ਉਹ 4 ਤੋਂ 6 ਰੁਪਏ ਹੈ ਔਰ ਜਿਹੜੀ ਜਿਹੜਾ ਜਿਹੜਾ ਇਹਨਾਂ ਨੇ ਕੰਟਰੈਕਟਰ ਕੀਤਾ ਉਹ 9 ਰੁਪਏ ਤੋਂ ਵੱਧ ਨਹੀਂ ਕੋਈ ਦਿੰਦਾ ਇਹਦੇ ਨਾਲ ਕੀ ਲੜਜੁੜ ਜਾਣਗੇ ਕਿਸਾਨ ਦੇ ਪਰ ਰਾਜਾ ਸਾਹਿਬ ਜਿਹੜੇ ਪਿਛਲੀ ਵਾਰ ਲਿੱਤੇ ਨੇ ਉਹ ਰੇਟ ਜਿਹੜੇ ਕੰਪਨੀਆਂ ਨੇ 23 ਰੁਪਏ ਰੱਖੇਗੇ ਸੀਗੇ 24 ਰੁਪਏ ਵੀ ਵਿਖਿਆ ਇਸ ਵਾਰ ਘਟਾਉਣ ਦਾ ਕਾਰਨ ਕੀ ਹੋ ਰਿਹਾ ਹੈ ਕਾਰਨ ਦੋ ਤਿੰਨ ਨੇ ਇੱਕ ਤਾਂ ਇਹ ਹੈ ਵੀ ਜਦੋਂ ਨਾ ਇੱਕ ਸਾਲ ਕੋਈ ਫਸਲ ਚੰਗੀ ਲੱਗ ਜਵੇ ਸਾਰੇ ਉਧਰ ਨੂੰ ਭੱਜ ਤੁਰਦੇ ਨੇ ਇਸ ਵਾਰੀ ਏਰੀਆ ਅੰਡਰ ਪੋਟੈਟੋ ਬਹੁਤ ਜ਼ਿਆਦਾ ਵੱਧ ਗਿਆ ਔਰ ਜਿਹੜੀ ਇਹ ਬਿਮਾਰੀ ਆ ਕਿ ਆਲੂ ਨੂੰ ਉਹ ਇਕੱਲੀ ਆਲੂ ਨੂੰ ਨਹੀਂ ਤਬਾਹ ਕਰ ਰਹੀ ਅੰਮ੍ਰਿਤਸਰ ਚ ਜਾ ਕੇ ਦੇਖੋ ਦੇਖੋ ਉੱਥੇ ਮਟਰ ਦੀ ਫਸਲ ਤਬਾਹ ਹੋ ਗਈ ਗਾਜਰ ਦੀ ਫਸਲ ਤਬਾਹ ਹੋ ਗਈ ਇਹ ਸਾਰੀਆਂ ਸਬਜ਼ੀਆਂ ਨੂੰ ਤਬਾਹ ਕਰ ਰਹੀ ਹੈ ਔਰ ਸਾਰੀਆਂ ਸਬਜ਼ੀਆਂ ਦੇ ਰੇਟ ਇਹਦੇ ਨਾਲ ਆਲੂ ਨਾਲ ਜੁੜਿਆ ਜਦੋਂ ਇਹਦਾ ਰੇਟ ਕ੍ਰੈਸ਼ ਕਰਦਾ ਬਾਕੀ ਚੀਜ਼ਾਂ ਦੇ ਵੀ ਰੇਟ ਕ੍ਰੈਸ਼ ਕਰਦੇ ਨੇ ਹਰ ਸਬਜ਼ੀ ਕਾਸ਼ਤ ਕਰਨ ਵਾਲਾ ਕਿਸਾਨ ਡੁੱਬਦਾ ਜਾ ਰਿਹਾ ਔਰ ਜਿਹੜੇ ਸਾਨੂੰ ਸਲਾਹਾਂ ਦਿੰਦੇ ਸੀ ਡਾਈਵਰਸੀਫਿਕੇਸ਼ਨ ਵਾਲੇ ਉਹਨਾਂ ਦਾ ਮੂੰਹ ਬੰਦ ਹੈ ਸਰਕਾਰ ਨੂੰ ਮਦਦ ਤੇ ਆਉਣਾ ਚਾਹੀਦਾ ਹੈ ਆਪਣੇ ਕਿਸਾਨ ਦੇ ਸਭ ਤੋਂ ਵੱਡਾ ਵਰਗ ਹੈ ਜੇ ਇਹਦੀ ਮਦਦ ਨਹੀਂ ਕਰਨੀ ਤਾਂ ਹੋਰ ਕੀ ਦੀ ਕਰੋਗੇ ਜਿਹੜਾ ਦੇਸ਼ ਲਈ ਅੰਨ ਪੈਦਾ ਕਰਕੇ ਦਿੰਦਾ ਹੈ ਸਬਜ਼ੀ ਪੈਦਾ ਕਰਕੇ ਦਿੰਦਾ ਹੈ ਦੁੱਧ ਪੈਦਾ ਕਰਕੇ ਦਿੰਦਾ ਹੈ ਉਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਜਿਹੜਾ ਜਮਾ ਖੋਰੀ ਫਿਰ ਇਹਦੀ ਕਾਲਾ ਬਾਜ਼ਾਰੀ ਨਹੀਂ ਸ਼ੁਰੂ ਕਰਨਗੇ ਨਹੀਂ ਆਲੂ ਦੀ ਜਮਾ ਖੋਰੀ ਤਾਂ ਹੁਣ ਕੀ ਕਰਨਗੇ ਹੁਣ ਤਾਂ ਪਿੱਛੇ ਜਿਹੜੀ ਇੱਕ ਅੱਧੀ ਵੈਰੈਟੀ ਟੇਬਲ ਵੈਰੈਟੀ ਰਹਿ ਗਈ ਬਾਕੀ ਤਾਂ ਸਾਰੀਆਂ ਉੱਡ ਗਈਆਂ ਹੁਣ ਕਿੱਥੇ ਆਲੂ ਦੇ ਵਿੱਚ ਕੋਈ ਇਦਾਂ ਦੀ ਜਮਾ ਖੋਰੀ ਦੀ ਗੱਲ ਲੱਗਦੀ ਨਹੀਂ ਦੇ ਇਹ ਸਰਕਾਰ ਤਾਂ ਕਿਸ طرف ਪਹੁੰਚਾਉਗੇ ਕਿਸਾਨੋ ਨੀ ਮੈਂ ਦੱਸਿਆ ਮੈਂ ਚਿੱਠੀ ਲਿਖਿਆ ਪ੍ਰਧਾਨ ਮੰਤਰੀ ਨੂੰ ਤੇ ਪੀਯੂਸ਼ ਗੋਲ ਫੂਡ ਮਿਨਿਸਟਰ ਨੂੰ ਵੀ ਤੇ ਐਕਸਪੋਰਟ ਖੋਲੋ ਬਾਗਾ ਬਾਰਡਰ ਖੋਲੋ ਉਹਦੇ ਨਾਲ ਇੱਕ ਵਾਰੀ ਜਿਹੜੀਆਂ ਕੀਮਤਾਂ ਨੇ ਉਹਨਾਂ ਨੂੰ ਪੁਸ਼ ਮਿਲੇਗਾ ਜਿਹੜੀ ਥੋੜੀ ਬਹੁਤੀ ਬਚ ਗਈ ਉਹਦੇ ਨਾਲ ਇਹਨਾਂ ਦਾ ਘਰ ਪੂਰਾ ਹੋ ਜਾਏਗਾ ਥੋੜਾ ਬਹੁਤਾ ਖਰਚੇ ਪੂਰੇ ਹੋ ਜਾਣਗੇ ਤਕਰੀਬਨ 80% ਕਿਸਾਨ ਜਪਤੀ ਤੇ ਲਾਇਕੇ ਖੇਤੀ ਕਰਦੇ ਨੇ ਪਰ ਆਲੂ ਦੀ ਫਸਲ ਕਰਦੇ ਉਹਦਾ ਨੁਕਸਾਨ ਕਾਫੀ ਜ਼ਿਆਦਾ ਹੋਇਆ ਕਿਸਾਨਾਂ ਨਾਲ ਗੱਲ ਵੀ ਕੀਤੀ ਉਹ ਖੁਦਕੁਸ਼ੀ ਤੱਕ ਕਹਿੰਦੇ ਨੇ ਇਹ ਸਾਨੂੰ ਕਰਨੀ ਪੈਂਦੀ ਹੈ ਮੇਂ ਸਰਕਾਰ ਵਾਸਤੇ ਕੋ ਦੇਖੋ ਜਿਹੜੀ ਸਰਕਾਰ ਹਰ ਸਾਲ 1.2 ਤੋਂ 2.3 ਲੱਖ 3 ਲੱਖ ਕਰੋੜ ਰੁਪਈਆ ਕਾਰਪੋਰੇਟ ਹਾਊਸਿਸ ਦਾ ਕਰਜ਼ੇ ਦਾ ਮਾਫ ਕਰੀ ਜਾਂਦੀ ਹੈ ਆਪਣੇ ਕਿਸਾਨਾਂ ਨੂੰ ਬਚਾਉਣ ਵਾਸਤੇ ਜਿਹੜੇ ਦੇਸ਼ ਦੇ ਦੇਸ਼ ਦਾ ਢਿੱਡ ਭਰਦੇ ਨੇ ਉਹਨਾਂ ਵਾਸਤੇ ਪੈਸਾ ਕਿਉਂ ਨਹੀਂ ਨਿਕਲਣਾ ਚਾਹੀਦਾ ਪੈਸਾ ਔਰ ਸਾਨੂੰ ਦੇਖਣਾ ਪਏਗਾ ਵੀ ਜਿਹੜਾ ਟੋਟਲ ਬਜਟ ਹੈ ਉਹਦੇ ਵਿੱਚ ਕਾਰਪੋਰੇਟਸ ਨੂੰ ਕਿੰਨਾ ਜਾਂਦਾ ਆਮ ਲੋਕਾਂ ਨੂੰ ਕਿੰਨਾ ਜਾਂਦਾ ਆਮ ਲੋਕਾਂ ਦੀ ਤਾਂ ਪਰਵਾਹ ਹੀ ਨਹੀਂ ਕਿਸੇ ਨੂੰ ਇਸੇ ਕੱਲ ਦੀ ਤਾਂ ਲੜਾਈ ਹੈ ਇਸੇ ਦੀ ਤਾਂ ਅਸੀਂ ਯਾ ਸਰਕਾਰ ਦਾ ਵਿਰੋਧ ਕਰ ਰਹੇ ਹਾਂ ਵੀ ਥੋੜੀ ਪਾਲਿਸਿਜ਼ ਗਲਤ ਨੇ ਹੁਣ ਉਹ ਹਰ ਚੀਜ਼ ਦਾ ਕਾਰਪੋਰਟਾਈਜ਼ੇਸ਼ਨ ਕਰਨਾ ਚਾਹੁੰਦੇ ਨੇ ਹੁਣ ਇਹ ਵੀ ਖੇਤੀਬੀ ਉਹ ਕਾਰਪੋਰੇਟਸ ਦੇ ਹੱਥ ਦੇਣਾ ਚਾਹੁੰਦੇ ਨੇ ਉਹ ਇਹ ਜਿਹੜੇ 2-2 4-400 ਏਕੜ ਦੀ ਇਕੱਠੇ ਹੋ ਕੇ ਖੇਤੀ ਕਰਦੇ ਨੇ ਇਹਨਾਂ ਨੂੰ ਜੇ ਇਦਾਂ ਡੁੱਬ ਜਾਣਗੇ ਫਿਰ ਕੰਪਨੀਆਂ ਜਿਹੜੀਆਂ ਸੌਖਾ ਲੈ ਲੈਣਗੀਆਂ ਜ਼ਮੀਨਾਂ ਇਹਨਾਂ ਨੂੰ ਤੇ ਖੋਹ ਲੈਣਗੀਆਂ ਆ ਕੇ ਤੇ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿਸਾਨਾਂ ਨੂੰ ਮੈਂ ਇਹੋ ਮੈਸੇਜ ਦੇਣਾ ਚਾਹਾਂਗਾ ਵੀ ਜੱਥੇ ਬੰਦ ਹੋਏ ਬਿਨਾਂ ਗੁਜ਼ਾਰਾ ਨਹੀਂ ਤੁਹਾਡਾ ਇੱਕ ਇੱਕ ਇਹ ਬਿਖਾਲ ਰੱਖੋ ਵੀ ਸਰਕਾਰ ਦੀਆਂ ਹੀ ਕੁਝ ਜਥੇਬੰਦੀਆਂ ਐਸੀਆਂ ਨੇ ਜਿਨ੍ਹਾਂ ਨੂੰ ਸਰਕਾਰ ਸ਼ੈ ਦੇਣ ਲੱਗ ਪਈ ਉਹ ਲੋਕਾਂ ਨੂੰ ਥਕਾਉਣ ਦਾ ਵੀ ਕੰਮ ਕਰਦੀਆਂ ਆਪਣੇ ਪ੍ਰਾਇਦ ਦੀ ਪਛਾਣ ਕਰੋ ਔਰ ਲੜਾਈ ਲਈ ਤਿਆਰ ਹੋ ਉਹ ਬਿਨਾਂ ਲੜਾਈ ਕੀਤੇ ਕੁਝ ਨਹੀਂ ਪੱਲੇ ਪਹਿਣਾ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ